ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਖੜ੍ਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੇ ਨੇੜੇ, ਜਿੱਥੇ ਕਿ ਆਟੋ ਖੜ੍ਹਦੇ ਹੁੰਦੇ ਆ ਸਵਾਰੀਆਂ ਨੂੰ ਲੈਣ ਵਾਸਤੇ। ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਅੱਜ ਇੱਕ ਚੈਕਿੰਗ ਅਭਿਆਨ ਚਲਾਇਆ ਗਿਆ। ਜਿਹੜੇ ਆਟੋ ਰੋਡ ਤੇ ਖੜ੍ਹੇ ਹੁੰਦੇ ਆ, ਆਉਣ ਜਾਣ 'ਚ ਟ੍ਰੈਫਿਕ ਨੂੰ ਵਿਘਨ ਪੈਂਦੀ ਹੈ। ਨਾਲ ਹੀ ਜਿਹੜੇ ਡਾਕੂਮੈਂਟ ਤੋਂ ਬਗੈਰ ਜਿਹੜੇ ਕੁਛ ਵਿੱਚ ਇਹਨਾਂ ਦੇ ਸ਼ਾਮਲ ਨੇ ਆਟੋ ਵਾਲਿਆਂ ਦੇ, ਈ ਰਿਕਸ਼ਾ ਦੇ ਜਾਂ ਫਿਰ ਆਟੋ, ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ। ਚਲਾਨ ਕੱਟੇ ਜਾ ਰਹੇ ਜਿਹੜੇ ਬਗੈਰ ਕਿਸੇ ਡਾਕੂਮੈਂਟ ਜਾਂ ਫਿਰ ਕੋਈ ਉਲੰਘਣਾ ਕਰਦੇ ਆ ਰੂਲਸ ਦੀ, ਕਿਉਂਕਿ ਪਿਛਲੇ ਦਿਨੀ ਕਾਫੀ ਘਟਨਾਵਾਂ ਹੋਈਆਂ ਨੇ। ਇਹਨਾਂ ਈ ਰਿਕਸ਼ਾ ਅਤੇ ਆਟੋ ਵਾਲਿਆਂ ਦੇ ਵਿੱਚ ਕੁਛ ਇਹੋ ਜਿਹੇ ਸ਼ਰਾਰਤੀ ਤੱਤਵ ਸ਼ਾਮਲ ਨੇ, ਕ੍ਰਿਮੀਨਲ ਟਾਈਪ ਦੇ ਲੋਕ ਸ਼ਾਮਲ ਨੇ, ਜਿਹੜੇ ਕਿ ਸਵਾਰੀਆਂ ਨੂੰ ਲੁੱਟਦੇ ਨੇ, ਜਿਹੜੇ ਖਾਸ ਕਰਕੇ ਜਿਹੜੇ ਪ੍ਰਵਾਸੀ ਹੁੰਦੇ ਆ ਜਾਂ ਫਿਰ ਟ੍ਰੇਨ ਤੋਂ ਉਤਰਦਾ ਕੋਈ ਜਾਂ ਰਾਤ ਦੇ ਵੇਲੇ ਕੋਈ ਸਵਾਰੀ ਜਾਂਦੀ ਆ, ਉਹਨੂੰ ਲੁੱਟ ਲੈਂਦੇ ਆ। ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਦਿਨੀ ਨਿਗਾਹ 'ਚ ਆਈਆਂ, ਜਿਹਨੂੰ ਦੇਖਦੇ ਹੋਏ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਅੱਜ ਇਹ ਚੈਕਿੰਗ ਅਭਿਆਨ ਵੱਖ-ਵੱਖ ਥਾਵਾਂ ਤੇ ਬਠਿੰਡਾ ਦੇ ਵਿੱਚ ਚਲਾਇਆ ਜਾ ਰਿਹਾ। ਪਹਿਲਾਂ ਲਿਬਰਟੀ ਚੌਕ ਤੇ, ਉਸ ਤੋਂ ਬਾਅਦ ਹੁਣ ਬੱਸ ਸਟੈਂਡ ਤੇ ਚੈਕਿੰਗ ਹੋ ਰਹੀ ਹੈ ਤੇ ਘੰਟੇ ਘੰਟੇ ਬਾਅਦ ਜਿਹੜੇ ਪੁਆਇੰਟ ਹੈ ਇਹਦੇ ਚੈਕਿੰਗ ਦੇ ਬਦਲੇ ਜਾ ਰਹੇ ਆ। ਤਾਂ ਸ਼ਹਿਰ 'ਚ ਹੋਰ ਥਾਵਾਂ ਤੇ ਵੀ ਇਹ ਜਾਰੀ ਰਹੂ, ਜਿੱਥੇ ਤੇ ਆਟੋ ਖੜ੍ਹਦੇ ਆ ਜਾਂ ਜਿੱਥੇ ਵੀ ਪ੍ਰੋਬਲਮ ਹੈਗੀ ਹੈ ਲੋਕਾਂ ਦੀ ਜਾਂ ਫਿਰ ਸ਼ਿਕਾਇਤਾਂ ਆਈਆਂ ਨੇ, ਉਹਨਾਂ ਦੇ ਲਈ ਅੱਜ ਟ੍ਰੈਫਿਕ ਪੁਲਿਸ ਵੱਲੋਂ ਇਹ ਖਾਸ ਤੌਰ ਤੇ ਅਭਿਆਨ ਚਲਾਇਆ ਗਿਆ। ਤਾਂ ਕਈ ਚਲਾਨ ਵੀ ਕੱਟੇ। ਆਪਾਂ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ ਜਿਹੜੇ ਹੈਗੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਅੱਗੇ ਵੀ ਜਾਰੀ ਰਹੂਗਾ। ਤੁਸੀਂ ਦੇਖ ਸਕਦੇ ਹੋ ਕਿ ਹੁਣ ਬਿਲਕੁਲ ਕਲੀਅਰ ਹੈ। ਅੱਗੇ ਇਸ ਜਗ੍ਹਾ ਤੇ ਰੋਡ ਦੇ ਉੱਪਰ ਆਟੋ ਲੱਗੇ ਹੁੰਦੇ ਆ ਤੇ ਲੰਘਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਸੋ ਅੱਜ ਇਸ ਅਭਿਆਨ ਦੇ ਚਲਾਉਣ ਤੋਂ ਬਾਅਦ, ਚੈਕਿੰਗ ਤੋਂ ਬਾਅਦ ਸੜਕ ਬਿਲਕੁਲ ਕਲੀਅਰ ਦਿਖ ਰਹੀ ਹੈ। ਗੱਲਬਾਤ ਕਰਦੇ ਹਾਂ ਅਮਰੀਕ ਸਿੰਘ ਨਾਲ। ਚੈਕਿੰਗ ਕਾਹਦੀ ਚੱਲ ਰਹੀ ਹੈ ਅੱਜ?
ਅ, ਅੱਜ ਜਿਹੜੇ ਈ ਰਿਕਸ਼ਾ ਔਰ ਆਟੋ ਰਿਕਸ਼ਾ ਦੀਆਂ ਬਾਰ-ਬਾਰ ਕੰਪਲੇਂਟਾਂ ਆ ਰਹੀਆਂ ਸੀ ਬੱਸ ਸਟੈਂਡ ਦੇ ਉੱਤੋਂ ਵੀ ਇੱਥੇ ਬਿਲਕੁਲ ਰਸਤਾ ਨਹੀਂ ਦਿੰਦੇ ਇਹ ਤੇ ਆ ਇਹ ਜ਼ਰੂਰਤ ਤੋਂ ਜ਼ਿਆਦਾ ਸਵਾਰੀਆਂ ਬਿਠਾ ਕੇ ਚਲਾਉਂਦੇ ਹੈਗੇ। ਅੱਜ ਉਹਨਾਂ ਦੀ ਆਟੋ ਰਿਕਸ਼ਾ ਤੇ ਈ ਰਿਕਸ਼ਾ ਦੀ ਚੈਕਿੰਗ ਚੱਲ ਰਹੀ ਹੈ। ਜਿਨ੍ਹਾਂ ਕੋਲੇ ਡਾਕੂਮੈਂਟ ਹੈ ਨਹੀਂ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹੈਗੇ ਤੇ ਬਾਕੀ ਚਲਾਨ ਵੀ ਕੱਟ ਰਹੇ ਹਾਂ ਇਹਨਾਂ ਦੇ ਅਸੀਂ।
ਤੇ ਦੂਆਰ ਸ਼ਹਿਰ 'ਚ ਹੋਰ ਥਾਵਾਂ ਤੇ ਵੀ ਚੈਕਿੰਗ ਹੋਊਗੀ?
ਹਾਂ, ਕੰਟੀਨਿਊ ਚੱਲੂਗੀ। ਬਸ ਇਹ ਤੋਂ ਅਸੀਂ ਤਾਂ ਘੰਟਾ ਘੰਟਾ ਲਾ ਕੇ ਅਸੀਂ ਪੁਆਇੰਟ ਚੇਂਜ ਕਰੀ ਜਾਂਦੇ ਹੈਗੇ। ਆ ਸਾਰਾ ਦਿਨ ਹੀ ਇਹਨਾਂ ਦੇ ਉੱਤੇ ਆ। ਹੁਣ ਕੰਟੀਨਿਊ ਇਹਨਾਂ ਤੇ ਆਟੋ ਰਿਕਸ਼ਾ ਤੇ ਅਸੀਂ ਕਰਨੇ ਸਰ।
ਦੂਆ ਹੋਰ ਜਿਵੇਂ ਕੋਈ ਕਈ ਵਾਰ ਵਿੱਚ ਹਥਿਆਰ ਦੂਰ ਰੱਖ ਦਿੰਦੇ ਆ ਵੀ ਉਹ ਵੀ
ਉਹ ਵੀ ਚੈਕਿੰਗ ਕਰ ਰਹੇ ਅਸੀਂ, ਜੇ ਕੋਈ ਕੋਈ ਮਿਲਦਾ ਉਹਦੇ ਮੁਤਾਬਕ ਉਹਦੇ ਖਾ- ਕਾਰਵਾਈ ਕੀਤੀ ਜਾਊ।
ਤੇ ਚਲਾਨ ਤੋਂ ਕੱਟੇ ਜਾਂਦੇ ਨੇ?
ਹਾਂ, ਅਸੀਂ ਕਰੀਬ ਦਸ ਈ ਰਿਕਸ਼ਾ ਤੇ ਆਟੋ ਰਿਕਸ਼ਾ ਜਿਹੜੇ ਵਿਦਆਊਟ ਡਾਕੂਮੈਂਟ ਸੀ, ਉਹ ਇੰਪਾਊਂਡ ਕੀਤੇ ਆ।
ਤੇ ਇਕੱਲੇ ਅੱਜ ਹੀ ਸੀਗੇ, ਅੱਗੇ ਵੀ ਚੱਲਦੇ ਨੇ?
ਨਹੀਂ, ਇਹ ਕੰਟੀਨਿਊ ਚੱਲੂਗੀ ਵੀ ਨਾ ਵਿੱਚ ਵਿਚਾਲੇ ਜੇ ਕੋਈ ਲਾਣ ਡਿਊਟੀ ਆ ਗਈ, ਉਹਨੂੰ ਛੱਡ ਕੇ ਨਹੀਂ, ਇਹ ਸਾਰਾ ਸਿਸਟਮ ਚੱਲੂਗਾ ਸਾਡਾ।
ਕੀ ਮੈਸੇਜ ਦਓਗੇ ਰਿਕਸ਼ਾ ਵਾਲਿਆਂ ਨੂੰ?
ਆ ਦੇਖੋ, ਇਹਨਾਂ ਨੂੰ ਮੈਸੇਜ ਕੀ ਦੇਣਾ, ਬਾਰ-ਬਾਰ ਸਾਡੀਆਂ ਪਹਿਲਾਂ ਬਹੁਤ ਵਾਰੀ ਮੀਟਿੰਗਾਂ ਵੀ ਹੋ ਚੁੱਕੀਆਂ, ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਦੇ ਦਿੱਤੇ ਆ ਵੀ ਦੇਖੋ ਯੂਨੀਫਾਰਮ ਪਾਓ, ਅੱਗੇ ਸਵਾਰੀ ਨਾ ਬਿਠਾਓ, ਪ੍ਰੋਪਰ ਸਾਈਡ ਤੇ ਆਪਦਾ ਈ ਰਿਕਸ਼ਾ ਆਟੋ ਰਿਕਸ਼ਾ ਖੜਾ ਕੇ ਸਵਾਰੀ ਚੜਾਓ, ਲੇਕਿਨ ਇਹਨਾਂ ਦੇ ਕੋਈ ਅਸਰ ਨਹੀਂ ਹੋਇਆ। ਇਹ ਵਿੱਚ ਕੁਝ ਯੂਨੀਅਨ ਵਾਲੇ ਵੀ ਆ, ਕੁਝ ਵਿਦਆਊਟ ਯੂਨੀਅਨ ਵਾਲੇ ਵੀ ਆ। ਅੱਜ ਉਹਨਾਂ ਨੂੰ ਸਾਰਿਆਂ ਨੂੰ ਬਸ ਜੋ ਹੈਗਾ, ਜਿਹਦੇ ਕੋਲ ਡਾਕੂਮੈਂਟ ਨਹੀਂ ਉਹ ਤਾਂ ਅਸੀਂ ਇੰਪਾਊਂਡ ਕੀਤੀ ਕੀਤੀ।